ਬਾਈ ਇਹ ਵੀ ਟਰੈਕਟਰ ਸਾਡੇ ਜੌਂਡੀਅਰ ਵਾਲੇ ਵੀਰਾਂ ਦੇ ਕੋਲ ਨੇ ਫੋਰ ਸੇਲ ਇਹ।
ਪਹਿਲੀ ਬੰਦ ਹੋ ਜਾਣਾ।
ਲੈ ਬਾਈ, ਬਾਈ ਲੈ ਰਿਹਾ ਟਰਾਈ ਟਰੈਕਟਰ ਦੀ।
ਜੈ ਬੋਲਣਾ।
ਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਆਪਾਂ ਜੀ ਇੱਕ ਮੈਸੀ ਪਾਏ ਸੀ IMT, ਇਹਦੀ ਕੱਲ ਆਪਾਂ ਇੰਸਟਾਗ੍ਰਾਮ ਤੇ ਪਾਈ ਸੀ, ਪਰਸੋਂ ਪਾਇਆ ਸੀਗਾ ਜੀ, ਠੀਕ ਹੈ ਜੀ।
ਅੱਜ ਲੈ ਲਈ ਬੰਦੇ।
ਤੇ ਕੱਲ ਫੇਸਬੁੱਕ ਤੇ ਪਾਇਆ ਸੀ। ਤੇ ਟਰੈਕਟਰ ਸਾਡੇ ਲੋਕਲ ਹੀ ਚੱਲਿਆ ਸ਼੍ਰੀ ਅਨੰਦਪੁਰ ਸਾਹਿਬ ਵੱਲ। ਕਾਫੀ ਵੀਰਾਂ ਦੇ ਫੋਨ ਮੈਸੇਜਸ ਆਏ ਟਰੈਕਟਰ ਬਾਰੇ। ਇਹਦਾ ਆਪਾਂ ਨੇ ਰੇਟ ਪਾਇਆ ਸੀ 75,000 ਤੇ 75,000 ਦੀ ਟਰੈਕਟਰ ਵਿਕਿਆ ਜੀ ਟਰੈਕਟਰ ਇਹ। ਤੇ ਹੈਪੀ ਬਾਈ ਸਾਡਾ ਵਿੱਚ ਪੈ ਕੇ ਸੌਦਾ ਕਰਾਇਆ ਬਾਈ ਨੇ।
ਕਿਆ ਹਾਲ ਹੈ ਜੱਗੂ ਬਾਈ?
ਹੋਰ ਜੀ ਮਿਸਤਰੀ ਸਾਹਿਬ, ਠੀਕ ਠਾਕ ਜੀ?
ਵਧੀਆ ਵਧੀਆ ਬਾਈ, ਬਸ ਵਧੀਆ।
IMT ਲੈ ਹੋ ਗਿਆ ਸੌਦਾ ਫਿਰ?
ਹੋ ਗਿਆ, ਹੋ ਗਿਆ ਬਾਈ।
ਹਾਰ ਵੀ ਲਾਤਾ ਤੁਸੀਂ ਆ ਟਰੈਕਟਰ ਨੂੰ।
ਹਾਂ ਲਾਤਾ ਹੋਰ।
ਹੋ ਹਾਰ ਯਾਰ ਵਧੀਆ ਤਰੀਕੇ ਨਾਲ ਤਾਂ ਲਾਉਂਦੇ।
ਉਹ ਬਾਈ ਜਿੱਡਾ ਕਾ ਟਰੈਕਟਰ ਉਹ ਹਿਸਾਬ ਨਾਲ ਹੀ ਆਇਆ ਆਪਣੇ ਯਾਰ।
ਅੱਛਾ, ਮਤਲਬ ਕਿ ਟਰੈਕਟਰ ਦੇ ਹਿਸਾਬ ਨਾਲ ਲਾਇਆ। ਹੋਰ ਸੁੱਖੇ ਵੀਰੇ ਠੀਕ ਹੈ ਜੀ।
ਹਾਂ, ਵਧੀਆ ਵਧੀਆ, ਠੀਕ ਆ। ਹਾਂ
ਬਾਈ ਨੂੰ ਵੀ ਬੁਲਾ ਲੈ ਮਾੜਾ ਜਿਹਾ ਯਾਰ।
ਨਹੀਂ ਆ ਯਾਰ।
ਬਾਈ ਆਓ ਯਾਰ, ਇੰਟਰੋਡਕਸ਼ਨ ਕਰਾਉਣੀ ਆ ਮੜੀ ਜੀ।
ਆਜੋ ਆਜੋ ਵੀਰੇ ਆਜੋ, ਸ਼ਰਮ ਦੇ ਕਾਹਨੂੰ। ਹੋਰ ਜੀ ਵੀਰੇ ਕਿਆ ਹਾਲ ਹੈ? ਆਜਾ ਵੀਰੇ ਤੁਸੀਂ ਯਾਰ ਇਕੱਠੇ ਹੋ ਕੇ ਖੜ ਜਾਓ ਯਾਰ।
ਵਧੀਆ ਵਧੀਆ, ਤੁਸੀਂ ਸੁਣਾਓ ਜੀ। ਹਾਂਜੀ ਹਾਂਜੀ।
ਤੇ ਟਰੈਕਟਰ ਬਾਈ ਨਾਲ ਨੇ ਕਾਹਦੇ ਇੰਸਟਾ ਤੇ ਦੇਖਿਆ ਤਾਂ ਵੀਰੇ?
ਹਾਂਜੀ, ਇੰਸਟਾਗ੍ਰਾਮ ਪਰ ਦੇਖਿਆ ਜੀ।
ਠੀਕ ਹੈ ਜੀ। ਤੇ ਬਾਈ ਦਿੱਤਾ ਬਾਈ ਇਹਨਾਂ ਨੂੰ ਪੂਰੇ 'ਚ ਜਿੰਨੇ ਦਾ ਆਪਾਂ ਕਿਹਾ ਸੀ। ਆਪਾਂ ਵੈਸੇ ਆਪਣੇ ਵੀਡੀਓ 'ਚ ਕਿਹਾ ਤਾਂ ਵੀ ਆਪਾਂ 75 ਦਾ ਦੇਣਾ, 75 ਦਾ ਹੀ ਕੱਟਿਆ। ਇਦਾਂ ਹੀ ਸੀ ਵੀਰੇ?
ਹਾਂਜੀ ਹਾਂਜੀ।
ਤੇ ਬਾਈ ਇਹਨਾਂ ਨੇ ਬਿਨਾਂ ਦੇਖੇ ਆ ਟਰੈਕਟਰ ਲੱਤਾ। ਬਾਈ ਇਹਨਾਂ ਨੂੰ ਕਿਹਾ ਵੀ ਬਾਈ ਚੈੱਕ ਕਰ ਲਓ ਆ ਕੇ। ਬਾਈ ਕਿਹਾ ਤਾਂ ਕਿ ਨਹੀਂ ਕਿਹਾ ਤਾਂ?
ਕਿਹਾ ਤਾਂ ਜੀ, ਕਿਹਾ ਤਾਂ ਭਾਈ।
ਫੇਰ ਚੈੱਕ ਤਾਂ ਨਹੀਂ ਕਰਿਆ ਬਾਈ ਆ ਕੇ?
ਬਸ ਲੈਣਾ ਹੀ ਹੈ ਜ਼ਿਆਦਾ, ਫਿਰ ਕੀ ਚੈੱਕ ਕਰਨਾ।
ਠੀਕ ਆ ਜੀ। ਟਰੈਕਟਰ ਓਰੀਜਨਲ ਆ ਬਾਈ?
ਹਾਂਜੀ ਹਾਂਜੀ। ਉਹ ਤਾਂ ਰੰਗ ਵੱਜਿਆ ਵਾ ਇਹਨੇ।
ਠੀਕ ਆ, ਠੀਕ ਆ ਜੀ। ਸ਼ੋਅ ਨੂੰ ਹੋ ਸਕਦਾ ਬਾਈ ਥੱਲੇ ਰੰਗ ਨਾਲ ਦਾ।
ਨਹੀਂ, ਰਿਮਾਂ ਪਰ ਵੱਜਿਆ ਵਾ ਇਹਨੇ, ਰਿਮਾਂ ਪਰ ਵੱਜਿਆ ਵਾ।
ਅੱਛਾ ਬਾਈ, ਪਤਾ ਨਹੀਂ ਹੁਣ ਯਾਰ ਤੁਹਾਨੂੰ ਵੱਧ ਭੇਤ ਹੋਊਗਾ ਮਾੜਾ ਮੋਟਾ।
ਅੱਜ ਦੇ ਬਾਬੇ
ਠੀਕ ਹੈ ਜੀ। ਆਪਣੇ ਕੋਲ ਤਾਂ ਵੀਰੇ, ਆਪਣੇ ਕੋਲ ਤਾਂ ਜਿਵੇਂ ਆਇਆ ਆਪਾਂ ਨੂੰ ਉਦਾਂ ਵੀਡੀਓ ਪਾਤੀ,
ਮਾਡਲ 75।
ਜਿਹਦੇ ਕੁੜੀਆਂ ਜੰਮੇ ਹੋਏ ਦਾਦੀਆਂ ਬਣ ਗਈਆਂ।
ਠੀਕ ਨੀ। ਬਾਕੀ ਬਾਈ ਦੀਆਂ ਨਾ ਪਲੇਟਾਂ ਪਲੂਟਾਂ ਦੇਖੋ ਸਾਰੀਆਂ ਨਾਲ ਦੀਆਂ
ਹਾਂ ਦਾਦੀਆਂ ਕਿਆ ਮਰ ਵੀ ਲਈਆਂ ਹੋਣੀਆਂ।
ਬਾਹਰ ਦਾ ਯਾਰ ਚੀਜ਼ ਲੱਗ ਗਿਆ ਇੰਨਾ ਕੁ।
ਲੱਗੀਆਂ ਹੋਈਆਂ। ਇੱਧਰ ਲੱਗੀ ਹੋਈ ਆ ਪਲੇਟ, ਉੱਧਰ ਵੀ ਲੱਗੀ ਹੋਈ ਆ, ਮਾਰ ਕੇ ਮੂਰ ਕੇ ਸਾਰੇ ਨਾਲ ਦੇ ਲੱਗੇ ਹੋਏ।
ਦਾਦੀਆਂ ਬਣ ਗਈਆਂ ਦਾਦੀਆਂ।
ਮਰਾੜ ਮਰੂੜ ਵਧੀਆ ਸੀ ਟਰੈਕਟਰ ਦੇ, ਐਨ ਕਿਸੇ ਪਾਸੇ ਦੇ ਮਰਾੜ ਗਲੇ ਨਹੀਂ ਹੈਗੇ। ਪਿੱਛੇ ਰੰਗ ਦੇਖੋ ਟਿਊਬਾਂ ਟਾਬਾਂ ਤੇ ਬਹੁਤ ਵਧੀਆ ਪਿਆ।
ਇਹ ਤੂੰ ਨਹੀਂ ਤਾਂ
ਠੀਕ ਆ ਜੀ। ਆਹ ਦੇਖੋ,
ਇਹ ਤਾਂ ਓਵਰ ਵਾਲਾ ਤੇਲ ਹੁੰਦਾ, ਇਹ
ਓਵਰਆਲ
ਆਹ ਵੀ ਪਲੇਟ ਨਾਲ ਦੀ ਲੱਗੀ ਹੋਈ ਆ ਜੀ।
ਓਵਰ ਵਾਲਾ ਦਾ ਮੰਨ ਲਾ ਮਗਲੈਲ ਤੇ ਵੱਧ ਪੈ ਕੇ ਉਹ ਨਹੀਂ
ਠੀਕ ਆ ਜੀ। ਬਾਕੀ ਟਰੈਕਟਰ ਊਂ ਬਾਈ ਸਾਰਾ ਸੁੱਕਾ ਏ, ਉਹ ਤੋਂ ਲੀਕ ਨਹੀਂ ਹੈਗਾ, ਚੈੱਕ ਕਰੋ।
ਇਹ ਨਹੀਂ ਪੈਂਦਾ, ਇਹ ਨਹੀਂ ਪਾਈਦਾ।
ਪੰਪ ਚ ਮਗਰੈਲ ਨਹੀਂ ਪੈਂਦੇ ਜੀ।
ਇਹ ਕੁੱਪੀ ਨਾ ਪੈਣਾ,
ਠੀਕ ਹੈ ਜੀ। ਇੱਕ ਇਹਦੀ ਥੋੜੀ ਨੋਜ਼ਲ ਜਾਮ ਹੈ, ਨੋਜ਼ਲ ਜਾਮ ਆ, ਉਹ ਥੋੜੀ ਜਿਹੀ ਬਾਈ ਇਹਨਾਂ ਨੂੰ ਕਹਿਤਾ ਵੀ ਭਾਈ ਹੱਥ ਫੇਰੀ ਕਰਾ ਲਿਓ ਆਪਣੀ।
ਜ਼ਿਆਦਾ ਨਹੀਂ ਮਾਰਨਾ ਇੱਧਰ।
ਇਹ ਆ ਤੇ ਨਹੀਂ ਕਰਾਂ ਬਹੁਤ ਗ੍ਰੈਂਡ ਕਰਾ।
ਇਹ
ਤਿਆਰ ਹੀ ਕਰਾਉਣਾ ਭਾਜੀ, ਤਿਆਰ ਕਰਾਉਣਾ।
ਅੱਛਾ ਤਿਆਰ ਕਰਾਉਣਾ। ਪਹਿਲਾਂ ਵੀ ਟਰੈਕਟਰ ਕੋਈ ਲਿਆ ਵਾ ਕਿ ਪਹਿਲੀ ਵਾਰੇ ਲੈ ਰਹੇ ਆ?
ਪਹਿਲੀ ਵਾਰ।
ਅੱਛਾ, ਇਹ ਪਹਿਲਾਂ ਤੁਸੀਂ ਕਹਿ ਰਹੇ ਵੀ ਸਾਡੇ ਕੋਲ ਪਹਿਲਾਂ ਹੁੰਦਾ ਸੀ ਟਰੈਕਟਰ।
ਸਦੀਆਂ ਪਹਿਲਾਂ ਹੁੰਦਾ ਤਾਂ, ਹੁਣ ਨਹੀਂ ਹੈ।
ਸਦੀ ਤਾਂ ਬਹੁਤ ਪਹਿਲਾਂ ਨਹੀਂ ਹੁੰਦੀ ਆ।
ਸਦੀਆਂ ਹੋ ਗਈ ਸਾਡੇ ਬਾਤ ਨਾਲ।
ਅੱਛਾ, ਸਦੀ ਤਾਂ 100 ਸਾਲ ਨੂੰ ਕਹਿੰਦੇ ਆ।
ਸਾਡੇ ਬੰਦੇ ਹੀ ਹੈ।
ਇਹਦੇ ਦਾਦੇ ਨੇ ਰੱਖਿਆ ਟਰੈਕਟਰ।
ਅੱਛਾ
ਹਾਂ ਇਹ ਬਾਪੂ ਨੇ ਸਾਰਾ ਕੁਝ ਵੇਚ ਕੇ ਫਿਰ।
ਠੀਕ ਆ, ਠੀਕ ਆ।
ਆਈ ਗਏ।
ਤੇ ਬਾਈ ਕਹਿੰਦਾ ਬਾਈ ਪਹਿਲਾਂ ਸਾਡੇ ਬਜ਼ੁਰਗਾਂ ਕੋਲ ਹੁੰਦਾ ਸੀਗਾ IMT ਤਾਂ ਵੀਰੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਾਈ ਪਹਿਲਾਂ ਕੁਛ ਕੁ ਸਾਲ ਪਹਿਲਾਂ ਕਹਿ ਸਕਦੇ ਵੀ ਬਾਈ ਇਹਨਾਂ ਦੇ ਬਜ਼ੁਰਗਾਂ ਕੋਲ ਸੀਗਾ ਟਰੈਕਟਰ, ਤੇ ਬਾਈ ਨੇ ਹੁਣ ਇਹਨੂੰ ਦੁਬਾਰਾ ਜਾਣੀ ਕਿ ਦੁਬਾਰਾ ਨਵੇਂ ਸਿਰੇ ਤੇ ਟਰੈਕਟਰ ਨੂੰ ਮੋਡੀਫਾਈ ਕਰਾਉਣਾ ਹੈ ਆਪਣੇ ਤਰੀਕੇ ਨਾਲ। ਠੀਕ ਹੈ। ਤੇ ਬਾਕੀ ਹੁਣ ਦੇਖਦੇ ਹਾਂ ਬਾਈ ਕਿਆ ਕਹਿੰਦਾ। ਬਾਈ ਜੇ ਜਦ ਵੀ ਤਿਆਰ ਕਰਾਇਆ ਨਾ ਉਰੇ ਟਰੈਕਟਰ ਦਾ ਗੇੜਾ ਮਰਾ ਕੇ ਜਾਈ।
ਵੀਰੇ ਪੱਕੀ ਹਾਜ਼ਰੀ ਲਵਾਉਂਗੇ ਜੀ।
ਹਾਂ ਪੱਕੀ ਲਵਾਈ ਐਨ।
ਠੀਕ ਹੈ ਜੀ। ਬਾਕੀ ਵੀਰੇ ਫਿਰ ਕਰੀਏ ਵਿਦਾ ਹੁਣ।
ਹੋਰ ਪਹਿਲੀ ਬੰਦ ਹੋ ਜਾਣਾ।
ਲੈ ਬਾਈ, ਬਾਈ ਲੈ ਰਿਹਾ ਟਰਾਈ ਟਰੈਕਟਰ ਦੀ। ਉਹ ਬਾਈ ਥੱਲੇ ਛੋਟਾ ਜਿਹਾ ਲੱਗਦਾ ਟਰੈਕਟਰ ਜਮਾ, ਹਨਾ ਫਿਰ ਥੀ ਜਿਹੜੇ ਨਾਲ ਬਾਈ ਦਾ ਸਰੀਰ ਆ, ਛੋਟਾ ਜਿਹਾ ਲੱਗਦਾ ਥੱਲੇ ਬਾਈ।
ਹਾਂ ਜਮਾ ਹੀ ਮੋਟੂ ਬਾਈ।
ਤੇ ਲੋ ਜੀ ਬਾਈ, ਟਰੈਕਟਰ ਚੱਲਿਆ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਗੇ ਪਿੰਡ ਢੇਰ, IMT 533। ਤੇ ਬਾਈ ਨਾਲ ਨੇ ਕਰਾਉਣਾ ਜੀ ਮੋਡੀਫਾਈ ਇਹ। ਲੈ ਆਹ ਸੁਣੋ ਟਰੈਕਟਰ ਦੀ। ਤੇ ਇੱਕ ਆਪਣੇ ਕੋਲ ਬਾਈ ਅੱਜ ਆਪਾਂ ਕੁੱਤੀ ਲਿਆਂਦੀ ਜਰਮਨ ਸ਼ੈਫਰਡ। ਠੀਕ ਹੈ ਜੀ। ਇਹ ਥੋੜ੍ਹੀ ਜੀ ਕਈ ਦਿਨ ਤੋਂ, 15 ਦਿਨ ਤੋਂ ਬਾਈ ਪਾਰਵੋ ਦੀ ਬਿਮਾਰੀ ਨਾਲ ਜੂਝ ਰਹੀ ਆ। ਅੱਜ ਇਹਦੇ ਗਲੂਕੋਸ ਲੱਗਿਆ ਸੀਗਾ ਜੀ, ਡਰਿੱਪਾਂ ਤਾਂ ਇਹਦੇ ਬਾਈ ਲੱਗ ਲੱਗ ਕੇ ਨਾੜਾਂ ਵੀ ਸੁੱਜੀਆਂ ਪਈਆਂ, ਬਹੁਤ ਸਾਊ ਕੁੱਤੀ ਆ ਬਾਈ। ਅੱਧੀ ਹੋ ਰਹਿ ਗਈ ਬਾਈ 15 ਦਿਨ ਚ। 30 ਕਿਲੋ weight ਸੀਗਾ ਇਹਦੇ ਚ, 18 ਕਿਲੋ weight ਰਹਿ ਗਿਆ। 15 ਦਿਨ ਤੋਂ ਕੁਛ ਨਹੀਂ ਖਾਧਾ ਪੀਤਾ, ਬਸ ਲਗਾਤਾਰ ਗਲੂਕੋਸ ਤੇ ਚੱਲ ਰਹੀ ਆ। ਹੁਣ ਥੋੜ੍ਹੀ ਕੱਲ੍ਹ ਦੀ ਠੀਕ ਹੈ ਤੇ ਰੱਬ ਕਰੇ ਬਾਈ ਛੇਤੀ ਠੀਕ ਹੋ ਜਾਵੇ ਵਿਚਾਰੀ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਕੁੱਤਿਆਂ 'ਚ ਬਹੁਤ, ਇਹਦੇ ਵਾਲ ਬਹੁਤ ਝੜ ਗਏ ਬਾਈ, ਵਾਲ ਬਹੁਤ ਸੀਗੇ ਇਹਦੇ ਤੇ, ਵਾਲ ਜਮਾਂ ਹੀ ਝੜ ਗਏ। ਉਮਰ ਇਹਦੀ ਤਕਰੀਬਨ 8-9 ਕੁ ਮਹੀਨੇ ਆ। ਇਹ ਕਿਸੇ ਕੋਲੇ ਸੀਗੀ ਬਾਈ, ਤੇ ਫਿਰ ਆਪਾਂ ਸਿਰਫ ਐਂ ਲੈ ਕੇ ਆਂਦੀ ਵੀ ਚਲੋ ਠੀਕ ਹੋ ਜਾਵੇ, ਇਹਦੀ ਜਾਨ ਬਚ ਜਾਵੇ, ਉਹੀ ਸਭ ਤੋਂ ਬੜੀ ਚੀਜ਼ ਆ। ਖਾਣਾ ਪੀਣਾ ਛੱਡਤਾ ਸੀ ਇਹਨੇ। ਖਾਣਾ ਪੀਣਾ ਤਾਂ ਵੈਸੇ ਵੀ ਇਸ ਬਿਮਾਰੀ ਵਿੱਚ ਦੰਦੇ ਨਹੀਂ ਹੁੰਦੇ ਡਾਊਨ ਜਦੋਂ ਤੱਕ ਠੀਕ ਨਾ ਹੋ ਜਾਵੇ। ਬਾਕੀ ਅਕਲ ਬਹੁਤ ਜ਼ਿਆਦਾ ਬਰੀਡ ਕੁੱਤੇ ਬਾਈ ਕਈ ਵਾਰ ਰੱਖੇ ਆ ਪਹਿਲਾਂ ਵੀ, ਪਰ ਜਿੰਨੀ ਅਕਲ ਇਸ ਬਰੀਡ ਨੂੰ ਆ ਬਾਈ ਹੋਰ ਕਿਸੇ ਨੂੰ ਸ਼ਾਇਦ ਹੀ ਹੋਵੇ। ਠੀਕ ਹੈ ਜੀ। ਵਿਚਾਰੀ ਦੇ ਵਾਲ ਵੂਲ ਵੀ ਕਾਫੀ ਕੱਟੇ ਕੁੱਟੇ ਆ। ਤੇ ਬਾਕੀ ਇਹਨੂੰ ਐਕਟਿਵਾ 'ਤੇ ਬਿਠਾ ਕੇ ਲੈ ਕੇ ਆਇਆ ਬਾਈ, ਐਨ ਸੱਜ ਕੇ ਬਹਿ ਜਾਂਦੀ ਐਕਟਿਵਾ ਦੇ ਮੂਹਰੇ। ਤੇ ਬਾਕੀ ਬਾਈ ਟਰੈਕਟਰ ਲਾਉਣ ਦਾ ਟਾਈਮ ਹੋ ਗਿਆ ਅੰਦਰ। ਤੇ ਲੋ ਜੀ ਬਾਈ, ਸਾਡਾ ਟਾਈਮ ਹੋ ਗਿਆ ਟਰੈਕਟਰ ਅੰਦਰ ਲਾਉਣ ਦਾ ਜੀ। ਤੇ
ਸਾਲਾ ਵੀਡੀਓ ਪਾ ਲਓ ਫਿਰ ਟਾਈਮ ਉਦੋਂ ਨਾ ਹੌਲੀ ਚੁੱਕਣਾ ਹੋ ਹੌਲੀ ਹੌਲੀ ਕਰ।
ਇਹ ਹੁਣ ਡਰਦੇ ਆ ਬਾਈ, ਕਹਿੰਦੇ ਵੀ ਟਾਈਮ ਤੇ ਪਹਿਲਾਂ ਨਾ ਵੀਡੀਓ ਪਾ, ਵੀ ਕਿਤੇ ਦੇਖ ਨਾ ਲੈਣ ਬੰਦੇ ਵੀ ਟਰੈਕਟਰ ਪਹਿਲਾਂ ਅੰਦਰ ਲਾਉਂਦੇ ਆ। ਠੀਕ ਆ। ਟਰੈਕਟਰ ਪਤੰਦਰ ਧੱਕੇ ਸਟਾਰਟ ਕਰੀ ਫਿਰਦੇ ਆ ਦੋਹੇ ਤਿੰਨੇ। ਚੱਲ ਚੱਲ ਚੱਲ, ਖਿੱਚ ਤੇਰੀ ਜਾਨ ਨੂੰ ਪਵੇ ਠੰਡ। ਬਾਈ ਇਹ ਵੀ ਟਰੈਕਟਰ ਸਾਡੇ ਜੌਂਡੀਅਰ ਵਾਲੇ ਵੀਰਾਂ ਦੇ ਕੋਲ ਨੇ ਫੋਰ ਸੇਲ, ਇਹ 10 ਮਾਡਲ ਹੈ ਜੀ। ਠੀਕ ਹੈ। ਕਈ ਬਾਈ ਪੁੱਛੇ ਨੇ ਬਾਈ ਟਰੈਕਟਰ ਇਹਨਾਂ ਕੋਲ ਖੜਾ ਏ। ਦੇਖੋ ਬਾਈ ਜਦੋਂ ਟਾਈਮ ਹੈ ਚੀਜ਼ ਦਾ ਜਦੇ ਵਿਕਣੀ ਆ। 10 ਮਾਡਲ ਆ, ਮੋਹਾਲੀ ਦਾ ਨੰਬਰ ਆ, ਟਰੈਕਟਰ ਵਧੀਆ, ਟਾਇਰ ਘੱਟ ਨੇ ਸਿਰਫ। 3,10,000 ਰੁਪਇਆ ਮੁੱਲ ਹੈ ਇਹਦਾ। ਠੀਕ ਹੈ ਜੀ। ਆ ਇਹਨਾਂ ਦਾ ਹੈਗਾ 21 ਮਾਡਲ, ਕਈ ਵਾਰ ਬਾਈ ਅਰਜਨ ਵਾਲੇ ਵੀਰਾਂ ਦੇ ਫੋਨ ਆਉਣੇ ਵੀ ਅਰਜਨ ਲੈਣਾ, ਪੈਸੇ ਘੱਟ ਲਾਉਣੇ ਆ, ਤਾਂ ਟਰੈਕਟਰ ਸੋਹਣਾ ਬਾਈ। ਟਰੈਕਟਰ ਸਾਰਾ ਓਰੀਜਨਲ ਹੈ A to Z। Tractor the engine ਤੱਕ ਨਹੀਂ ਖੁੱਲਿਆ ਵਾ ਬਾਈ, ਸਾਰਾ ਕੁਝ ਨਾਲ ਦਾ ਏ, ਠੀਕ ਹੈ। ਤੇ ਟਾਇਰ ਦੇਖ ਲਓ, ਟਾਇਰ ਦਾ ਮੰਨ ਕੇ ਚਲੋ 20 ਕੁ ਪੈਸੇ ਦੀ ਕੰਡੀਸ਼ਨ ਹੈ ਟਾਇਰਾਂ ਦੀ। ਟਰੈਕਟਰ ਸਿਰਫ ਧੋਣੇ ਵਾਲਾ ਹੀ ਆ, ਉੱਦਾਂ ਟਰੈਕਟਰ ਪੂਰਾ ਵਧੀਆ ਪਿਆ। ਮਗਰਾੜਾਂ ਦਾ ਹਿੱਸੇ ਦਾ ਦੇਖੋ, ਰੰਗ ਰੁੰਗ ਥੱਲੇ ਹਿੱਸੇ ਦਾ ਬਹੁਤ ਵਧੀਆ ਪਿਆ ਬਾਈ ਜੀ। ਟਰੈਕਟਰ ਦਾ ਹਜੇ ਤੱਕ ਲਿਫਟ ਟਾਪਾ ਵੀ ਨਹੀਂ ਖੁੱਲਿਆ ਵਾ, ਠੀਕ ਹੈ ਜੀ। ਲਿਫਟ ਟਾਪਾ ਵੀ ਟਰੈਕਟਰ ਦਾ ਹਜੇ ਤੱਕ ਦਾ ਨਾਲ ਦਾ, ਠੀਕ ਹੈ ਜੀ। ਰਿਮਾਂ ਦਾ ਰੰਗ ਦੇਖ ਲਓ, ਕਿਨਾਰੀਆਂ ਕਿਨਾਰੀਆਂ ਤੇ ਰੰਗ ਥੋੜਾ ਜਿਹਾ ਘਟ ਗਿਆ, ਬਾਕੀ ਐਨ ਪੂਰਾ ਵਧੀਆ ਪਿਆ ਟਰੈਕਟਰ। PV 65 Mohali. ਲੈ ਜੀ, ਹਟ ਜਾ, ਮੈਂ ਕੱਢਦਾ ਆ। ਇਹਨਾਂ ਦਾ ਸੋਨਾਲੀਕਾ 750 6 ਮਾਡਲ ਹੈ ਜੀ। ਪਿੱਛੇ ਕਰ, ਪਿੱਛੇ ਕਰ ਬਾਈ, ਪਿੱਛੇ, ਅੱਗੇ ਕਰ, ਅੱਗੇ, ਬਸ। ਆ ਵੀ ਕਰਾਈ ਹੈਪੀ ਓਏ। ਤੇ ਬਾਕੀ ਬਾਈ, ਬਾਕੀ ਆਪਣੇ ਵੀ ਟਰੈਕਟਰ ਖੜੇ ਨੇ ਸੈਕਿੰਡ ਹੈਂਡ, 475 ਸੋਨਾਲੀਕਾ 745, 735।
ਉਹ ਜੱਗੂ, ਪਹਿਲਾਂ ਸਟਾਰਟ ਕਰਾ ਲੈ, ਬਾਅਦ ਚ ਬਣਾ ਲਈ।
ਹੋਰ ਜੀ ਮਹਾਰਾਜ, ਕਿਆ ਹਾਲ ਹੈ ਜੀ?
ਪਹਿਲਾਂ ਸਟਾਰਟ ਕਰਾ ਲੈ ਯਾਰ। ਉਹ ਆ ਲਾਉਣਾ ਪਹਿਲਾਂ ਤਾਂ ਉਹ ਲੱਗਣੇ।
ਬੰਦਾ ਸਾਡਾ ਬਹੁਤ ਕਾਲਾ। ਲਾ ਦੇਣੇ, ਲਾ ਦੇਣੇ। ਤੇ ਬਾਕੀ ਬਾਈ ਟਰੈਕਟਰ ਜੋ ਵੀ ਆਪਣੇ ਖੜੇ ਨੇ, ਇਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। 6 ਮਾਡਲ ਹੈ ਇਹ ਆਪਣਾ ਹੈਗਾ 97 ਮਾਡਲ, ਠੀਕ ਹੈ ਜੀ। ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਬਾਕੀ ਆਪਣਾ ਬਾਈ ਹੁਣ ਆਪਾਂ ਇੰਸਟਾ ਤੇ ਫੇਸਬੁੱਕ ਤੇ ਵੀ ਵੀਡੀਓ ਕਰਦੇ ਹਾਂ ਅਪਲੋਡ। ਜਿਹੜੇ ਵੀ ਵੀਰ ਆਪਣੇ ਨਾਲ ਇੰਸਟਾ ਤੇ ਫੇਸਬੁੱਕ ਤੇ ਜੁੜੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਫੋਲੋ ਕਰਿਆ ਕਰੋ ਜੀ। ਤੇ ਬਾਕੀ ਜੋ ਵੀ ਹੁੰਦਾ ਆਪਣੀ ਵੀਡੀਓ 'ਚ ਆਪਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ, ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦੀ ਵੀਡੀਓ ਹੁੰਦੀਆਂ ਨੇ, ਕੁਝ ਕਹਿਣ ਦੱਸਣ ਦੀ ਲੋੜ ਹੈ ਨਹੀਂ ਜੀ, ਠੀਕ ਹੈ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।